ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਇਕਬਾਲ ਸਿੰਘ ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਲੈ ਕੇ। ਦੋਸਤੋ, ਅੱਜ ਆਪਾਂ ਬਹੁਤ ਹੀ ਘੱਟ ਬਜਟ ਵਾਲੀਆਂ ਕਾਰਾਂ ਦਿਖਾਉਣੀਆਂ ਤੁਹਾਨੂੰ, ਵੀ 50,000 ਤੋਂ ਸਟਾਰਟ ਕਰ ਲੈਣੀ ਅੱਜ ਆਪਾਂ, ਕਿਉਂਕਿ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਜਿਵੇਂ ਛੋਟੇ ਰੇਟ ਵਾਲੀਆਂ ਗੱਡੀਆਂ ਦਿਖਾਓ, ਤੇ ਛੋਟੇ ਤੋਂ ਲੈ ਕੇ ਆਪਾਂ ਵਧੀਆ ਗੱਡੀਆਂ ਤੱਕ ਵੀ ਦਿਖਾਵਾਂਗੇ, ਜਿਹੜੀਆਂ ਵੱਡੀਆਂ ਗੱਡੀਆਂ ਵਾ ਹਨਾ। ਤੇ ਆਪਾਂ ਗੱਲ ਕਰਦੇ ਹਾਂ, ਜੀਐਸ ਕਾਰ ਬਾਜ਼ਾਰ ਤੇ ਪਹੁੰਚੇ ਆ ਵੀਰੇ ਹੁਣਾਂ ਨਾਲ, ਵੀਰੇ ਹੁਣੀ ਆਪਣੇ ਨਾਲ ਹਾਜ਼ਰ, ਆਪਾਂ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਜੀ ਵੀਰੇ, ਕਿੱਦਾਂ, ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਵੀਰੇ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਤੁਸੀਂ ਲੋਕੇਸ਼ਨ ਦੱਸ ਦਿਓ ਵੀ ਆਪਣੀ ਕੀ ਹੈ।
ਇਹ ਵੀਰੇ ਆਪਾਂ ਜਦੋਂ ਜਗਰਾਉਂ ਸਾਈਡ ਤੋਂ ਆਉਂਦੇ ਆ, ਖਾੜੇ ਵਾਲੀ ਨਹਿਰ ਵੱਜਦੀ ਆ, ਇਹ ਜਦੋਂ ਆਪਾਂ ਰੈਕੋ ਰੋਡ ਜਾਂਦੇ ਆ, ਬਸ 1 ਕਿਲੋਮੀਟਰ ਨਾਲ ਹੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਦੋਸਤੋ, ਆਪਾਂ ਖਾੜੇ ਵਾਲੀ ਨਹਿਰ ਦੇ ਉੱਪਰ ਹੀ ਆ ਬਾਈ ਹੁਣਾਂ ਦਾ ਦਫ਼ਤਰ, ਤੇ ਵੀਰੇ ਹੁਣਾਂ ਤੋਂ ਗੱਲਬਾਤ ਕਰਦੇ ਆਂ। ਵੀਰੇ, ਆਪਾਂ ਨੂੰ ਸਟਾਰਟਿੰਗ ਆਪਣੇ ਕੋਲੇ ਕਿੱਥੋਂ ਕੁ ਹੋ ਜੂਗੀ?
ਸਟਾਰਟਿੰਗ ਵੀਰੇ ਜਿਵੇਂ ਆ ਮਰੂਤੀ ਖੜੀ ਹੈ ਆਪਣੇ ਕੋਲ, ਇਹ ਜੀ 2006 ਮਾਡਲ ਆ, 0.2 ਇੰਜਣ ਆ, ਏਸੀ ਆ ਵੀਰੇ।
ਹਾਂਜੀ, ਠੀਕ ਹੈ ਜੀ,
ਮੰਨ ਲਓ ਲੋ ਬਜਟ ਵਾਲੀ 50,000 ਰੁਪਈਆ ਇੱਥੋਂ ਸਟਾਰਟਿੰਗ ਹੋ ਜਾਂਦੀ ਹੈ ਵੀਰੇ।
ਠੀਕ ਹੈ ਜੀ ਵੀਰੇ।
ਇਦੋਂ ਵੀ ਘੱਟ ਬਜਟ 'ਚ ਵੀ ਮਿਲ ਜੂ, ਏਡਾ ਨਹੀਂ ਹੈਗਾ ਕੋਈ।
ਜੀ ਵੀਰੇ।
ਹਾਂਜੀ।
ਦੋਸਤੋ, ਜਿਵੇਂ ਵੀਰੇ ਹੁਣਾਂ ਨੇ ਦੱਸਿਆ ਵੀ ਕਈ ਵੀਰ ਨੇ ਘੱਟ ਰੁਪਈਏ ਲਾਉਣੇ ਹੁੰਦੇ ਆ ਹਨਾ, ਤੇ ਮੰਨ ਕੇ ਚੱਲੋ ਵੀ 35-40 ਹਜ਼ਾਰ ਤੋਂ ਵੀ ਸਟਾਰਟ ਹੋ ਜਾਂਦੀਆਂ ਬਾਈ ਹੁਣਾਂ ਕੋਲੇ ਗੱਡੀਆਂ। ਤੇ ਬਾਈ ਹੁਣਾਂ ਨੇ ਦੱਸਿਆ ਵੀ ਆਹ ਗੱਡੀ 50,000 ਰੁਪਏ ਡਿਮਾਂਡ ਆ। ਮਰੂਤੀ ਗੱਡੀ ਦੇਖਣ ਨੂੰ ਤਾਂ ਬਾਡੀ ਲੈਣ ਵਾਂਗੂ ਬਹੁਤ ਚੰਗੀ ਲੱਗਦੀ ਆ ਗੱਡੀ, ਲੁਧਿਆਣਾ ਨੰਬਰ ਲੱਗਿਆ।
ਏਸੀ ਆ ਵੀਰੇ, 0.2 ਆ।
ਅੱਛਾ ਜੀ।
ਹਾਂਜੀ।
ਤੇ ਕਿਉਂਕਿ ਬਹੁਤ ਭਰਾ ਹੁੰਦੇ ਆ ਮਰੂਤੀ ਦੇ ਸ਼ੌਕੀਨ, ਤੇ ਇੱਕ ਤਾਂ
ਬੋਨਟ ਚੱਕ ਕੇ, ਬੋਨਟ ਚੱਕ ਕੇ ਦਿਖਾ ਦਿਓ।
ਤੇ ਗੱਡੀ ਬਹੁਤ ਸਾਫ਼ ਸੁਥਰੀ ਆ ਦੋਸਤੋ, ਅੰਦਰੋਂ ਤੁਸੀਂ ਚੈੱਕ ਕਰ ਸਕਦੇ ਹੋ।
ਆਹ ਦੇਖੋ।
ਹਾਂਜੀ ਵੀਰੇ, ਤੇ ਅੰਦਰੋਂ ਇੰਟੀਰੀਅਰ ਤੁਸੀਂ ਚੈੱਕ ਕਰ ਲਓ ਦੋਸਤੋ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਅੰਦਰੋਂ ਇੰਜਣ ਵਾਲੀ ਸਾਈਡ ਤੋਂ ਵੀ ਦਿਖਾਵਾਂਗੇ ਗੱਡੀ। ਟਾਇਰ ਟੱਪਾ ਗੱਡੀ ਨੂੰ ਚੰਗਾ ਲੱਗਿਆ ਹੋਇਆ ਦੋਸਤੋ। ਤੇ ਬਾਕੀ ਵੀਰੇ, ਜਿੰਨਾ ਰੇਟ ਆ ਇਹਦਾ ਨੈਗੋਸ਼ੀਏਬਲ ਆ?
ਨਹੀਂ ਵੀਰੇ, ਕੋਈ ਨਹੀਂ, ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂਜੀ।
ਤੇ ਦੋਸਤੋ, ਰੇਟ ਵੀਰੇ ਹੁਣਾਂ ਦਾ ਨੈਗੋਸ਼ੀਏਬਲ ਆ, ਮੌਕੇ ਤੇ ਤੁਹਾਡੇ ਨਾਲ ਬਾਈ ਹੋਣੀ ਰੇਟ ਜਾਇਜ਼ ਕਰ ਲੈਣਗੇ, ਜੇ ਤੁਹਾਡੇ ਗੱਡੀ ਪਸੰਦ ਆਉਂਦੀ ਹੈ ਤਾਂ ਤੁਸੀਂ ਕਰ ਸਕਦੇ ਹੋ। ਹੋਰ ਵੀਰੇ, ਗੱਡੀ ਕਿਹੜੀ ਆਪਣੇ ਕੋਲ?
ਆ zen ਆ ਵੀਰੇ, 2006 ਮਾਡਲ।
ਅੱਗੇ ਦੋਸਤੋ ਆ ਗਈ ਆਪਾਂ ਨੂੰ zen ਗੱਡੀ। ਕਿਆ ਮਾਡਲ ਆ ਵੀਰੇ ਇਹ?
6 ਮਾਡਲ ਵੀਰੇ।
6 ਮਾਡਲ ਆ ਜੀ।
ਹਾਂਜੀ, ਡੀਜ਼ਲ।
ਠੀਕ ਆ ਜੀ ਦੋਸਤੋ, 6 ਮਾਡਲ ਡੀਜ਼ਲ ਗੱਡੀ ਖੜੀ ਆ ਇਹ, ਲਾਈਵ ਲੱਗਿਆ ਟਾਇਰ ਟੱਪਾ ਗੱਡੀ ਨੂੰ ਚੰਗਾ ਲੱਗਿਆ। ਇਹ ਵੀ ਗੱਡੀ ਲੁਧਿਆਣਾ ਨੰਬਰ ਆ, ਤੇ ਗੱਡੀ ਦੇਖਣ ਨੂੰ ਬਹੁਤ ਸਾਫ਼ ਸੁਥਰੀ ਆ। ਤੇ ਵੀਰੇ, ਕੀ ਡਿਮਾਂਡ 'ਚ ਆ ਗੱਡੀ ਇਹ?
ਵੀਰੇ ਕਰ ਲਾਂਗੇ, ਕੋਈ ਗੱਲ ਨਹੀਂ, ਵੈਸੇ ਤਾਂ 80,000 ਰੁਪਈਆ ਡਿਮਾਂਡ ਕਰਦੇ ਹਾਂ।
ਠੀਕ ਆ ਜੀ ਦੋਸਤੋ, 80,000 ਰੁਪਏ ਵੀਰੇ ਹੁਣਾਂ ਨੂੰ ਡਿਮਾਂਡ ਆ, ਤੇ ਬਾਕੀ ਵੀਰੇ ਹੁਣੀ ਮੌਕੇ ਤੇ ਤੁਹਾਡੇ ਨਾਲ ਕਰ ਲੈਣਗੇ ਜੇ ਕਿਸੇ ਭਰਾ ਨੂੰ ਗੱਡੀ ਪਸੰਦ ਆਉਂਦੀ ਆ। ਤੇ ਰੰਗ ਪੇਂਟ ਦੀ ਗੱਡੀ ਕਾਫੀ ਸਾਫ਼ ਸੁਥਰੀ ਆ, ਤੇ ਆਪਾਂ ਇੰਟੀਰੀਅਰ ਤੁਸੀਂ ਚੈੱਕ ਕਰ ਲਓ, ਇੰਟੀਰੀਅਰ ਵੀ ਵਧੀਆ ਲੱਗਿਆ ਹੋਇਆ ਗੱਡੀ ਨੂੰ। ਤੇ ਸੀਟ ਕਵਰ ਵਗੈਰਾ ਸਾਰੇ ਵਧੀਆ ਨਵੇਂ ਲੱਗੇ ਹੋਏ ਆ, ਅੰਦਰੋਂ ਇੰਟੀਰੀਅਰ ਵੀ ਵਧੀਆ ਲੱਗਿਆ।
ਇਹ ਚਾਬੀ ਲਿਆ, ਚਾਬੀ ਲਿਆ ਜੀ। ਭੱਜ ਗਈ।
ਤੇ ਕਿਉਂਕਿ ਰੇਟ ਬਾਈ ਹੋਣਾਂ ਦਾ ਜਮਾ ਜਾਇਜ਼ ਆ, ਤੇ ਬਾਕੀ ਤੁਸੀਂ ਹੋਰ ਵੀ ਰੇਟ ਵੀਰੇ ਉਹਨਾਂ ਦੇ ਤੁਹਾਨੂੰ ਜਾਇਜ਼ ਰੇਟ ਕਰ ਦੇਣਗੇ ਜੇ ਤੁਹਾਡੇ ਗੱਡੀ ਪਸੰਦ ਆਉਂਦੀ ਆ। ਤੇ ਵੀਰੇ, ਜਿਵੇਂ ਮੰਨ ਲਓ ਹੁਣ ਗੱਡੀ ਕਿਸੇ ਭਰਾ ਨੂੰ ਪਸੰਦ ਆਉਂਦੀ ਆ, ਤੇ ਆਪਣਾ ਕੋਈ ਫਾਈਨੈਂਸ ਦੀ ਸੁਵਿਧਾ?
ਹਾਂਜੀ ਵੀਰੇ। ਉਹ ਵੀਰੇ 12 ਮਾਡਲ ਤੋਂ ਉੱਪਰ।
ਠੀਕ ਆ ਦੋਸਤੋ, ਵੀਰੇ ਉਹਨਾਂ ਨੇ ਦੱਸਿਆ ਵੀ ਗੱਡੀਆਂ ਦੇਖੋਗੇ ਜਿਹੜੀ 12 ਮਾਡਲ ਤੋਂ ਉੱਪਰ ਹੋਊਗੀ ਉਹ ਤੇ ਫਾਈਨੈਂਸ ਹੋ ਜਾਊਗਾ।
ਹਾਂਜੀ। ਹਾਂਜੀ।
ਹਾਂਜੀ, ਤੇ ਅੱਗੇ ਵੀਰੇ ਕਿਹੜੀ ਆ ਗੱਡੀ?
ਇਹ ਆਲਟੋ ਆ ਵੀਰੇ, 2009 ਮਾਡਲ, LXI।
ਠੀਕ ਆ ਜੀ।
ਨੌ ਮਾਡਲ ਹੈ ਜੀ।
ਲਿਆਉਂਦਾ ਚੱਲ।
ਦੋਸਤੋ, LXI ਆ, 9 ਮਾਡਲ ਆ, ਅਲਾਏ ਲੱਗੇ ਹੋਏ ਆ ਗੱਡੀ ਨੂੰ, ਵਾਈਟ ਕਲਰ ਆ ਗੱਡੀ ਦਾ
ਚੱਲ।
ਤੇ ਟਾਇਰ ਟੱਪਾ ਗੱਡੀ ਦਾ ਚੰਗਾ ਲੱਗਿਆ ਹੋਇਆ। ਦੋਸਤੋ, ਲੁਧਿਆਣਾ ਨੰਬਰ ਆ ਗੱਡੀ। ਇਹ LXI ਕਿ LX ਆ?
LXI ਹੋਊ ਵੀਰੇ।
LX ਆ ਦੋਸਤੋ ਗੱਡੀ। ਤੇ ਤੁਹਾਨੂੰ ਗੱਡੀ ਆਪਾਂ ਅੰਦਰੋਂ ਵੀ ਚੈੱਕ ਕਰਾਉਂਦੇ ਆ, ਬਾਹਰੋਂ ਤੁਸੀਂ ਬਾਡੀ ਲਾਈਨ ਗੱਡੀ ਦੇਖ ਲਓ। ਵੀਰੇ, ਕੀ ਡਿਮਾਂਡ 'ਚ ਆ ਗੱਡੀ ਇਹ?
ਇਹ ਵੀਰੇ ਆਪਾਂ ਦਵਾਂਗੇ 1.25 ਦੀ।
1.25 ਦੀ, ਬਾਕੀ ਮੌਕੇ ਤੇ ਹੋ ਜੂ ਹਨਾ ਜੀ?
ਹਾਂ।
ਮੌਕੇ ਤੇ ਦੋਸਤੋ ਰੇਟ ਤੁਸੀਂ ਨੈਗੋਸ਼ੀਏਬਲ ਕਰ ਸਕਦੇ ਹੋ ਜੇ ਕਿਸੇ ਭਰਾ ਨੂੰ ਗੱਡੀ ਪਸੰਦ ਆਉਂਦੀ ਆ।
ਖੋਲ ਕੇ ਰੱਖ।
ਤੇ ਹੁਣ ਤੁਹਾਨੂੰ ਆਪਾਂ ਗੱਡੀ ਅੰਦਰੋਂ ਦਿਖਾਉਂਦੇ ਆ।
ਉਹ ਨਹੀਂ, ਸੈਂਟਰ ਲੋਕ, ਸੀਡੀ ਸੂਡੀ ਸਾਰਾ ਕੁਝ ਵਿੱਚ ਲੱਗਿਆ ਹੋਇਆ ਇਹਦੇ ਡਿਸਪਲੇ।
ਅੱਛਾ ਜੀ।
ਹਾਂ।
ਆ ਦੋਸਤੋ, ਸਿਸਟਮ ਵਗੈਰਾ ਵਧੀਆ ਲੱਗਿਆ ਹੋਇਆ ਗੱਡੀ ਨੂੰ, ਸਕਰੀਨ ਲੱਗੀ ਹੋਈ ਆ ਗੱਡੀ ਦੇ ਅੰਦਰ, ਸੀਟ ਸੂਟ ਕਵਰ ਸਾਰੇ ਕੁਝ ਵਧੀਆ ਵਾ।
ਇਹ ਵੀ ਲੈ ਚੱਲ।
ਇੰਟੀਰੀਅਰ ਗੱਡੀ ਅੰਦਰ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਰੇਟ ਬਾਈ ਹੋਣੀ ਮੌਕੇ ਤੁਹਾਨੂੰ ਕਰ ਲੈਣਗੇ ਜਾਇਜ਼। ਅੱਗੇ ਵੀਰੇ ਕਿਹੜੀ ਹੈਗੀ? ਲੈਂਸਰ?
ਹਾਂ, ਇਹ ਵੀਰੇ ਲੈਂਸਰ ਆ।
ਹਾਂਜੀ ਵੀਰੇ, ਕਿਆ ਮਾਡਲ ਆ ਜੀ ਇਹ?
ਇਹ 2009 ਮਾਡਲ ਆ ਵੀਰੇ।
ਦੋਸਤੋ, 9 ਮਾਡਲ ਆ ਲੈਂਸਰ, ਲੁਧਿਆਣਾ ਨੰਬਰ ਆ ਗੱਡੀ।
ਫੁੱਲ ਫੁੱਲ ਇੰਸ਼ੋਰੈਂਸ ਪਈ ਆ।
ਠੀਕ ਹੈ ਜੀ।
27 ਤੱਕ ਪਾਸਿੰਗ ਆ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਕੀ ਡਿਮਾਂਡ 'ਚ ਆ ਵੀਰੇ ਗੱਡੀ?
ਇਹ ਵੀਰੇ ਆਪਾਂ 1.5 ਲੱਖ ਰੁਪਏ ਡਿਮਾਂਡ ਕਰਦੇ।
ਠੀਕ ਹੈ ਜੀ, ਬਾਕੀ ਮੌਕੇ ਤੇ ਹਾਂ ਹੋ ਜੂਗਾ ਜੀ।
ਹਾਂ, ਮੌਕੇ ਤੇ।
ਗੱਡੀ ਦੋਸਤੋ ਟਾਇਰ ਟੱਪਾ ਚੰਗਾ ਲੱਗਿਆ ਹੋਇਆ, ਅਲਾਏ ਵੀਲ ਬਹੁਤ ਵਧੀਆ ਲੱਗੇ ਹੋਏ ਆ ਗੱਡੀ ਨੂੰ ਤੇ ਬਾਡੀ ਲਾਈਨ ਦੀ ਗੱਡੀ ਸਾਫ਼ ਸੁਥਰੀ ਆ। ਤੇ ਬਾਕੀ ਤੁਸੀਂ ਆ ਇੰਟੀਰੀਅਰ ਅੰਦਰੋਂ ਚੈੱਕ ਕਰ ਲਓ। ਵੀਰੇ ਉਹਨਾਂ ਨੇ 1.5 ਲੱਖ ਰੁਪਏ ਡਿਮਾਂਡ ਰੱਖੀ ਆ ਤੇ ਬਾਕੀ ਰੇਟ ਮੌਕੇ ਤੇ ਤੁਸੀਂ ਬਾਈ ਹੁਣਾਂ ਨਾਲ ਬੈਠ ਕੇ ਕਰ ਸਕਦੇ ਹੋ। ਹਾਂਜੀ ਵੀਰੇ, ਅੱਗੇ ਕਿਹੜੀ ਆ ਗਈ ਜੀ?
ਇਹ ਵੀਰੇ ਆਪਾਂ ਡੋਲੀ ਵਾਸਤੇ।
ਅੱਛਾ ਜੀ।
ਹਾਂਜੀ।
ਦੋਸਤੋ, ਬਾਈ ਹੁਣਾਂ ਦਾ ਡੋਲੀ ਵਾਸਤੇ ਵੀ ਗੱਡੀਆਂ ਰੈਂਟ ਤੇ ਦਿੰਦੇ ਆ। ਡਬਲਯੂ ਗੱਡੀ ਆ ਬਾਈ ਹੁਣਾਂ ਕੋਲੇ ਖੜੀ, ਤੇ ਜੇ ਕਿਸੇ ਭਰਾ ਨੇ ਕੋਈ ਪ੍ਰੋਗਰਾਮ ਦਾ ਹੋਵੇ ਤਾਂ ਉਹ ਵੀ ਵੀਰੇ ਹੁਣਾਂ ਨਾਲ ਸੰਪਰਕ ਕਰ ਸਕਦਾ। ਤੇ ਅੱਗੇ ਗੱਡੀ ਕਿਹੜੀ ਹੈਗੀ ਵੀਰੇ?
ਇਹ ਵੀਰੇ ਕਰੂਜ਼ ਆ।
ਹਾਂਜੀ, ਕਿਆ ਮਾਡਲ ਆ ਵੀਰੇ ਇਹ?
ਇਹ 16 ਮਾਡਲ ਆ।
16 ਮਾਡਲ, ਠੀਕ ਆ ਜੀ।
ਹਾਂਜੀ।
ਦੋਸਤੋ, ਗੱਡੀ ਇਹ ਵੀ ਸਾਫ ਸੁਥਰੀ ਆ ਤੇ ਲੁਧਿਆਣਾ ਨੰਬਰ ਆ ਗੱਡੀ ਨੂੰ ਲੱਗਿਆ ਹੋਇਆ। ਅਲਾਏ ਟਾਇਰ ਚੰਗੇ ਲੱਗੇ ਆ ਗੱਡੀ ਨੂੰ, ਬਾਡੀ ਲਾਈਨ ਦੀ ਤੁਸੀਂ ਗੱਡੀ ਦੇਖ ਸਕਦੇ ਹੋ। ਕਿਆ ਮਾਡਲ ਹੈ ਵੀਰੇ ਇਹ?
16।
16 ਮਾਡਲ। ਕੀ ਡਿਮਾਂਡ 'ਚ ਆ ਗੱਡੀ ਇਹ?
ਨਹੀਂ, ਇਹ ਰੱਖੀ ਹੋਈ ਹੈ ਵੀਰੇ ਆਪਾਂ, ਇਹ ਤਾਂ ਵੈਸੇ ਤਿੰਨੇ ਹੀ ਡੋਲੀ ਵਾਸਤੇ।
ਅੱਛਾ, ਠੀਕ ਆ।
ਹਾਂ।
ਠੀਕ, ਕਿਹੜੀ ਆ ਗਈ?
ਇਹ ਵੀ ਫੋਰਚੂਨਰ ਵੀ ਉਵੇਂ ਡੋਲੀ ਵਾਸਤੇ ਵੀਰੇ।
ਠੀਕ ਆ ਵੀਰੇ, ਇਹ ਵੀ ਡੋਲੀ ਵਾਸਤੇ ਹੈ ਜੀ। ਠੀਕ ਆ, ਅੱਗੇ ਵੀਰੇ?
ਇਹ Honda Accord ਆ ਵੀਰੇ।
ਹਾਂਜੀ।
ਇਹ 2008 ਮਾਡਲ ਆ ਵੀਰੇ।
ਠੀਕ ਆ ਜੀ।
CNG ਲੱਗੀ ਹੋਈ ਆ ਤੇ ਹਜੇ ਇਹਦਾ ਥੋੜਾ ਜਿਹਾ ਕੰਮ ਹੁੰਦਾ ਵਾ, ਉਹ ਕਰਵਾ ਕੇ ਦੇਵਾਂਗੇ, ਕਹਿਣ ਦਾ ਮਤਲਬ।
ਹਾਂਜੀ। ਠੀਕ ਹੈ ਵੀਰੇ। ਜੀ।
ਇਹ ਆਪਾਂ ਲੱਖ ਕੁ ਰੁਪਏ ਦੀ ਦੇ ਦਾਂਗੇ।
ਠੀਕ ਹੈ ਜੀ। ਆ ਦੋਸਤੋ, ਗੱਡੀ ਤੁਸੀਂ ਦੇਖ ਸਕਦੇ ਹੋ।
ਤੇ ਵੀਰੇ ਹੁਣਾਂ ਨੇ ਦੱਸਿਆ ਵੀ ਥੋੜਾ ਮੋਟਾ ਕੰਮ ਇਹਦਾ ਗੱਡੀ ਦਾ ਪੈਂਡਿੰਗ ਆ, ਉਹ ਬਾਈ ਹੁਣੀ ਕਰਵਾ ਕੇ ਦੇਣਗੇ। ਜੇ ਭਰਾ ਦੇ ਕਿਸੇ ਦੇ ਸਮਝ ਆਉਂਦੀ ਆ ਤਾਂ ਤੁਸੀਂ ਗੱਲ ਕਰ ਲਿਓ। ਲੱਖ ਰੁਪਏ ਡਿਮਾਂਡ ਆ ਵੀਰੇ।
ਹਾਂ।
ਇਹ ਨੰਬਰ ਵੀਰੇ ਪੰਜਾਬ ਦਾ?
NOC ਹੈਗੀ ਆ ਵੀਰੇ, ਲਵਾ ਕੇ ਦਵਾਂਗੇ।
ਠੀਕ ਆ ਜੀ। ਇਹ ਨੰਬਰ HR ਆ।
HR।
ਹਾਂਜੀ ਹਾਂ।
ਹਾਂ।
ਅੱਗੇ ਵੀਰੇ ਕਿਹੜੀ ਹੈਗੀ?
ਇਹ ਏਸੈਂਟ ਆ ਵੀਰੇ।
ਠੀਕ ਹੈ ਜੀ। ਇਹ ਕਿਆ ਮਾਡਲ ਆ ਵੀਰੇ?
ਇਹ 2002 ਮਾਡਲ ਆ ਵੀਰੇ।
ਠੀਕ ਹੈ ਜੀ।
ਇਹਦਾ ਕੰਮ ਹੈ ਥੋੜਾ ਪੈਂਡਿੰਗ, ਆਹ ਪੰਪਰ ਪੇਂਟ ਹੁੰਦਾ ਵਾ, ਉਹ ਕਰਵਾ ਕੇ ਦੇਵਾਂਗੇ ਸਾਰਾ ਕੁਝ ਇੱਕ ਵਾਰੀ ਕਲੀਅਰ ਜਮਾਂ।
ਹਾਂਜੀ। ਠੀਕ ਹੈ ਜੀ।
ਹਾਂਜੀ।
ਦੋਸਤੋ, ਗੱਡੀ ਨੂੰ ਲਾਈਟ ਟਾਇਰ ਚੰਗੇ ਲੱਗੇ ਆ ਗੱਡੀ ਨੂੰ।
ਇੰਟੀਰੀਅਰ ਦੀ ਵੀ ਨਵੀਂ ਵੀ, ਇੰਜਣ ਗੇਅਰ ਦੀ ਵੀ।
ਹਾਂਜੀ। ਤੇ ਬਾਕੀ ਵੀਰੇ, ਜਿੰਨੀਆਂ ਗੱਡੀਆਂ ਦੇਖੀਆਂ ਇੰਜਣ ਗੇਅਰ ਵੱਲੋਂ ਪੂਰੀ ਤਸੱਲੀ ਹੈ?
ਵੀਰੇ ਗਾਰੰਟੀ ਹੋਊ, ਇੱਥੇ ਖੜਾ ਜਾਣ ਬੰਦੇ, ਮਤਲਬ ਹੀ ਨਹੀਂ ਵੀਰੇ, ਲਾਂਭੇ ਵਾਲਾ ਕੰਮ ਹੀ ਨਹੀਂ ਕਰਦੇ ਆਪਾਂ।
ਠੀਕ ਆ, ਕੋਈ ਐਂ ਤਾਂ ਨਹੀਂ ਹੈਗਾ ਭਰਾ ਲਾਂਭਾ ਦਊ? ਆ ਦੋਸਤੋ, ਵੀਰੇ ਹੁਣਾਂ ਨੇ ਆਪਾਂ ਨੂੰ ਅੱਗੇ ਵੀ ਦੱਸਿਆ ਸੀ ਵੀ ਇੰਜਣ ਗੇਅਰ ਦੀ ਗਾਰੰਟੀ ਹੋਊ, ਤਸੱਲੀ ਹੋਊ।
ਇੰਜਣ ਗੇਅਰ ਦੀ ਇੱਥੇ ਵੀਰੇ ਲੈ ਕੇ ਬੰਦਾ ਗੱਡੀ ਵਾਪਸ ਖੜਾ ਜਾਵੇ, ਪੈਸੇ ਦੇਵਾਂਗੇ।
ਠੀਕ ਆ ਜੀ।
ਉਹ ਜਿਹਾ ਕੰਮ ਹੀ ਨਹੀਂ ਹੋਣਾ ਵੀਰੇ ਕੋਈ।
ਨਹੀਂ ਨਹੀਂ, ਠੀਕ ਆ ਬਾਈ। ਚਲੋ ਵੀਰੇ, ਆਪਾਂ ਨੂੰ ਵੀ ਐ ਹੁੰਦਾ ਵੀ ਹਨਾ, ਜੇ ਕੋਈ ਭਰਾ ਆਪਣੇ ਮਾਧਿਅਮ ਰਾਹੀਂ ਗੱਡੀ ਲਵੇ ਤਾਂ ਉਹਨੂੰ ਸਾਫ਼ ਸੁਥਰੀ ਗੱਡੀ ਮਿਲੇ ਹਨਾ।
ਹਾਂ ਹਾਂ ਬਾਈ, ਉਹ ਚੀਜ਼ ਦੀ ਗਾਰੰਟੀ ਹੋਊ ਬਕਾਇਦਾ। ਆਪਾਂ ਜੇ ਕੋਈ ਲੱਗਦਾ ਵੀ ਆ ਬੰਦੇ ਨੂੰ, ਬੰਦਾ ਗੱਡੀ ਖੜਾ ਦੇ ਵੀਰੇ, ਪੈਸੇ ਵਾਪਸ ਕਰਾਂਗੇ, ਇਹੀ ਕਰ ਸਕਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂ, ਬਿਲਕੁਲ ਵੀਰੇ। ਦੋਸਤੋ, ਤੁਸੀਂ ਵੀਰੇ ਹੁਣਾਂ ਦਾ ਨੰਬਰ ਨੋਟ ਕਰ ਲਓ। ਵੀਰੇ, ਨੰਬਰ ਬੋਲ ਦਿਓ ਜੀ।
97811 81007।
ਹਾਂਜੀ ਜੀ। ਵੀਰੇ, ਇੱਕ ਵਾਰੀ ਹੋਰ ਬੋਲ ਦਿਓ।
97811 81007।
ਠੀਕ ਹੈ ਜੀ। ਦੋਸਤੋ, ਜੇ ਕਿਸੇ ਭਰਾ ਨੇ ਗੱਡੀ ਕੋਈ ਵੀ ਪਸੰਦ ਆਉਂਦੀ ਆ ਤਾਂ ਵੀਰੇ ਉਹਨਾਂ ਨਾਲ ਸੰਪਰਕ ਕਰ ਸਕਦੇ ਆ, ਤੇ ਜੇ ਕੋਈ ਵੀਰ ਵੀਡੀਓ ਨੇੜ ਦਾ ਵੀਰ ਦੇਖਦਾ, ਉਹ ਵੀ ਵੀਰੇ ਉਹਨਾਂ ਨਾਲ ਗੱਲ ਕਰਦੇ ਤਾਂ ਦੱਸ ਸਕਦਾ ਵੀ ਕਿਹੜੀ ਗੱਡੀ ਆਪਾਂ ਨੂੰ ਚਾਹੀਏ, ਉਹ ਪ੍ਰੋਵਾਈਡ ਵੀ ਕਰਾ ਸਕਦੇ ਨੇ, ਹਨਾ ਜੀ।
ਹਾਂ, ਉਹ ਵੀ ਹੋ ਜੂ, ਕਿਉਂਕਿ ਹੁਣ ਇੱਥੇ ਵੀਰੇ ਜਿਵੇਂ ਦੱਸ ਦਿੰਦੇ ਘਰੇ ਖੜੀਆਂ ਗੱਡੀਆਂ, ਹੋਰ ਵੀ ਮਿਲ ਜਾਣੀ ਗੱਡੀਆਂ ਤਾਂ ਜਿਹੜੀ ਕਹੋਗੇ ਹੱਲ ਹੋ ਜੂ।
ਹਾਂਜੀ ਜੀ। ਠੀਕ ਹੈ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਵੀਰੇ, ਓਕੇ ਵੀਰੇ।
ਧੰਨਵਾਦ।